ਜੇ ਤੁਹਾਡੀ ਵੀ ਜ਼ਿੰਦਗੀ 'ਚ ਬੁਰਾ ਸਮਾਂ ਚੱਲ ਰਿਹਾ ਏ, ਕੀ ਤੁਸੀਂ ਵੀ ਸੋਚਦੇ ਹੋ, ਮੇਰੇ ਨਾਲ ਹੀ ਹਮੇਸ਼ਾ ਗਲਤ ਕਿਉਂ ਹੁੰਦਾ ਏ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੇ ਲਈ ਹੀ ਹੈ। ਐਂਡ ਤੱਕ ਜ਼ਰੂਰ ਵੇਖਿਓ, ਐਂਡ ਤੇ ਤੁਹਾਡੀ ਸੋਚ, ਤੁਹਾਡਾ ਸਮਾਂ ਬਦਲ ਜਾਵੇਗਾ। ਸਮਾਂ ਬੁਰਾ ਨਹੀਂ ਹੁੰਦਾ, ਤੁਹਾਡੀ ਸੋਚ ਕਮਜ਼ੋਰ ਪੈ ਜਾਂਦੀ ਹੈ। ਇਹ ਲਾਈਨ ਸਿਰਫ ਇੱਕ ਵਾਕ ਨਹੀਂ, ਇੱਕ ਕੜਵੀ ਸੱਚਾਈ ਹੈ ਜੋ ਸਾਡੀ ਜ਼ਿੰਦਗੀ ਦੇ ਹਰ ਮੋੜ ਉੱਤੇ ਸੱਚ ਸਾਬਤ ਹੁੰਦੀ ਹੈ। ਅਸੀਂ ਅਕਸਰ ਕਹਿੰਦੇ ਹਾਂ, ਮੈਂ ਕਿਸਮਤ ਵਾਲਾ ਨਹੀਂ ਹਾਂ, ਮੇਰੇ ਨਾਲ ਤਾਂ ਹਮੇਸ਼ਾ ਕੁਝ ਗਲਤ ਹੀ ਹੁੰਦਾ ਰਹਿੰਦਾ ਹੈ। ਪਰ ਸਮਾਂ ਕਦੇ ਗਲਤ ਸਾਬਤ ਨਹੀਂ ਹੁੰਦਾ। ਅਸੀਂ ਕਹਿੰਦੇ ਹਾਂ, ਸਮਾਂ ਮੇਰੇ ਹੱਕ 'ਚ ਨਹੀਂ ਸੀ। ਪਰ ਇੱਕ ਗੱਲ ਸੋਚੋ, ਜੇ ਸਮਾਂ ਤੁਹਾਡਾ ਨਹੀਂ ਸੀ ਤਾਂ ਉਹ ਦੂਜੇ ਜੋ ਤੁਹਾਡੇ ਨਾਲ ਪੜ੍ਹਦੇ ਸੀ, ਉਹ ਡਾਕਟਰ, ਆਈ ਏ ਐਸ ਜਾਂ ਨਰਸ ਕਿਵੇਂ ਬਣ ਗਏ? ਸਮਾਂ ਸਿਰਫ ਬਹਾਨਾ ਹੈ, ਸੋਚ ਬਦਲਣ ਦੀ ਲੋੜ ਹੈ। ਜੇਕਰ ਤੁਸੀਂ ਦਿਲੋਂ ਮੰਨ ਲਿਆ ਹੈ ਕਿ ਮੇਰਾ ਕੁਝ ਨਹੀਂ ਹੋ ਸਕਦਾ, ਤਾਂ ਤੁਸੀਂ ਹਾਰ ਗਏ ਹੋ। ਪਰ ਜੇਕਰ ਤੁਸੀਂ ਕਹਿ ਦਿੱਤਾ, ਮੈਂ ਵੀ ਕੁਝ ਕਰਨਾ ਹੈ, ਮੈਂ ਵੀ ਕੁਝ ਬਣਨਾ ਹੈ, ਤਾਂ ਕੋਈ ਵੀ ਸਮਾਂ ਤੁਹਾਨੂੰ ਰੋਕ ਨਹੀਂ ਸਕਦਾ। ਸੋਚ ਮਜ਼ਬੂਤ ਹੋਵੇ ਤਾਂ ਮਸੀਹੇ ਵੀ ਅੰਦਰੋਂ ਜੰਮਦੇ ਨੇ। ਅਸੀਂ ਜ਼ਿੰਦਗੀ ਵਿੱਚ ਬਾਹਰੀ ਹਾਲਾਤਾਂ ਨੂੰ ਬਹੁਤ ਵਧਾ ਚੜ੍ਹਾ ਕੇ ਵੇਖਦੇ ਹਾਂ, ਪਰ ਅਸਲ ਚੋਣ ਤਾਂ ਅੰਦਰੋਂ ਹੁੰਦੀ ਹੈ। ਇੱਕ ਘਰ 'ਚ ਦੋ ਭਰਾ ਰਹਿੰਦੇ ਸਨ। ਇੱਕ ਕਹਿੰਦਾ, ਮੇਰੇ ਮਾਪੇ ਨਸ਼ਾ ਕਰਦੇ ਨੇ, ਮੈਂ ਵੀ ਕਰਾਂਗਾ। ਪਰ ਦੂਜਾ ਕਹਿੰਦਾ, ਉਹ ਨਸ਼ਾ ਕਰਦੇ ਨੇ, ਇਸ ਕਰਕੇ ਮੈਂ ਨਹੀਂ ਕਰਾਂਗਾ। ਇੱਕ ਹਾਲਾਤ, ਦੋ ਸੋਚਾਂ, ਦੋ ਅਲੱਗ-ਅਲੱਗ ਜ਼ਿੰਦਗੀਆਂ। ਤੁਸੀਂ ਸੋਚ ਰਹੇ ਹੋਵੋਗੇ, ਇਹ ਤਾਂ ਬਸ ਗੱਲਾਂ ਨੇ। ਪਰ ਰੁਕੋ, ਅਗਲੀ ਗੱਲ ਤੁਹਾਡੀ ਅੱਖਾਂ ਖੋਲ੍ਹ ਦੇਵੇਗੀ। ਇੱਕ ਹੀ ਪਿੰਡ ਦੇ ਵਿੱਚ ਦੋ ਭਰਾ ਰਹਿੰਦੇ ਸਨ। ਦੋਵਾਂ ਦੇ ਪਿਤਾ ਨਸ਼ੇ ਕਰਦੇ, ਪਰ ਘਰ 'ਚ ਘਰ 'ਚ ਰੋਜ਼ ਲੜਾਈ ਲੜਾਈ ਕਲੇਸ਼, ਝਗੜਾ ਹੁੰਦਾ। ਇੱਕ ਭਰਾ ਜੋ ਵੱਡਾ ਹੋ ਕੇ ਉਸੇ ਰਾਸੇ ਰਸਤੇ ਤੇ ਚੱਲ ਪਿਆ, ਨਸ਼ਾ, ਲੜਾਈ, ਗੁੱਸਾ। ਲੋਕਾਂ ਨੇ ਪੁੱਛਿਆ, ਤੂੰ ਇਹ ਕਿਉਂ ਕਰ ਰਿਹਾ ਏਂ? ਇਹ ਉਹ ਕਹਿੰਦਾ, ਮੇਰਾ ਪਿਓ ਨੇ ਵੀ ਇਹੋ ਹੀ ਕੀਤਾ ਤੇ ਹੋਰ ਮੈਂ ਕੀ ਕਰ ਸਕਦਾ ਹਾਂ? ਪਰ ਦੂਜਾ ਭਰਾ, ਉਹੀ ਹਾਲਾਤ, ਉਹੀ ਸਮਾਂ, ਉਹੀ ਘਰ, ਪਰ ਉਹ ਵੱਡਾ ਹੋ ਕੇ ਇੱਕ ਇਮਾਨਦਾਰ ਅਧਿਆਪਕ ਬਣ ਗਿਆ। ਲੋਕਾਂ ਨੇ ਪੁੱਛਿਆ, ਤੂੰ ਇਹ ਸਭ ਕਿਵੇਂ ਕੀਤਾ?
ਉਹ ਕਹਿੰਦਾ, "ਕਿਉਂਕਿ ਮੇਰਾ ਪਿਓ ਨਸ਼ੇ ਕਰਦਾ ਸੀ, ਜੋ ਮੈਂ ਨਹੀਂ ਕਰਨਾ ਚਾਹੁੰਦਾ ਸੀ।" ਇੱਕੋ ਸਮਾਂ, ਇੱਕੋ ਹਾਲਾਤ, ਪਰ ਸੋਚ ਵੱਖ-ਵੱਖ। ਇਸ ਕਰਕੇ ਕਿਹਾ ਜਾਂਦਾ ਹੈ, ਸਮਾਂ ਬੁਰਾ ਨਹੀਂ ਹੁੰਦਾ, ਸਾਡੀ ਸੋਚ ਕਮਜ਼ੋਰ ਪੈ ਜਾਂਦੀ ਹੈ। ਤੁਸੀਂ ਆਪਣੇ ਆਪ ਨੂੰ ਕਿਹੜੀ ਕਹਾਣੀ ਸੁਣਾ ਰਹੇ ਹੋ? ਤੁਸੀਂ ਕਿਉਂ ਕਿਸਮਤ ਨੂੰ ਕੋਸ ਰਹੇ ਹੋ? ਜਾਂ ਤੁਸੀਂ ਆਪਣੀ ਕਿਸਮਤ ਨੂੰ ਤਿਆਰ ਕਰ ਤਿਆਰ ਕਰ ਰਹੇ ਹੋ ਲੜਨ ਲਈ? ਸਮਾਂ ਨਹੀਂ ਬਦਲੇਗਾ, ਪਰ ਸੋਚ ਬਦਲੇਗੀ ਤਾਂ ਹਾਲਾਤ ਵੀ ਨੱਚਣ ਲੱਗਣਗੇ। ਅੱਜ ਤੋਂ ਆਓ ਇੱਕ ਵਾਅਦਾ ਕਰੀਏ, ਮੈਂ ਆਪਣੀ ਸੋਚ ਬਦਲਾਂਗਾ। ਮੈਂ ਕਿਸੇ ਨੂੰ ਦੋਸ਼ ਨਹੀਂ ਦੇਵਾਂਗਾ। ਮੈਂ ਆਪਣੀ ਮਿਹਨਤ ਨਾਲ, ਆਪਣੀ ਸੋਚ ਨਾਲ ਆਪਣਾ ਸਮਾਂ ਸੋਹਣਾ ਬਣਾਵਾਂਗਾ। ਸਮਾਂ ਸਿਰਫ਼ ਕਾਗਜ਼ ਦੀ ਤਰੀਕ ਹੈ, ਜ਼ਿੰਦਗੀ ਦੀ ਕਲਮ ਤੇਰੀ ਸੋਚ ਦੇ ਹੱਥ ਵਿੱਚ ਹੈ। ਹੁਣ ਫੈਸਲਾ ਤੇਰਾ ਹੈ, ਹਾਰਨ ਦਾ ਜਾਂ ਜਿੱਤਣ ਦਾ। ਜੋ ਤੁਸੀਂ ਸੋਚੋਗੇ, ਤੁਸੀਂ ਉਹੀ ਕਰੋਗੇ। ਸਭ ਤੋਂ ਵੱਡੀ ਤੁਹਾਡੀ ਸੋਚ ਹੈ। ਜਾਂ ਤੁਸੀਂ ਕਹੋਗੇ ਮੈਂ ਇਹ ਬਣਾਂਗਾ, ਤੁਸੀਂ ਉਹ ਬਣ ਜਾਓਗੇ ਆਪਣੀ ਮਿਹਨਤ ਤੇ ਲਗਨ ਦੇ ਨਾਲ। ਜੇ ਤੁਸੀਂ ਆਪਣੇ ਅੰਦਰੋਂ ਹੀ ਹਾਰ ਗਏ, ਤੁਸੀਂ ਕੁਝ ਨਹੀਂ ਕਰ ਸਕਦੇ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹੀ ਹੋਏ ਤਾਂ ਲਾਈਕ, Subscribe, ਸ਼ੇਅਰ ਨਾਲ ਆਪਣੇ ਵਿਚਲੇ ਹੌਸਲੇ ਨੂੰ ਸਲਾਮ ਸਲਾਮ ਕਰਿਓ। ਹੁਣ ਕਮੈਂਟ ਵਿੱਚ ਦੱਸਿਓ ਕਿਹੜੀ ਗੱਲ ਨੇ ਤੁਹਾਡੀ ਜ਼ਿੰਦਗੀ ਬਦਲ ਦਿੱਤੀ ਤੇ ਤੁਹਾਨੂੰ ਅਗਲੀ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਹੈ। ਧੰਨਵਾਦ।